ਲਗਾਤਾਰ ਇਸ ਬੇਟ ਦੇ ਇਲਾਕੇ 'ਚ ਮੋਟਰਾਂ, ਹੋਰ ਪੱਖੇ, ਲੋ- ਇੱਥੋਂ ਤੱਕ ਨਹੀਂ ਮੈਂ ਦੱਸਦਾ, ਜਿਹੜੇ ਤੁਹਾਡੇ ਕਮਰਾਂ ਦੇ ਗੇਟ, ਉਹ ਵੀ ਖੋਲ ਉਹ ਗੇਟ ਵੀ ਖੋਲ ਕੇ ਲੈ ਗਏ ਇਹ ਲੋਕ। ਇਹਦੀ ਇਹ- ਇਹਦੀ ਭਰਪਾਈ ਕਿਹਨੇ ਕਰਨੀ ਹੈ?
ਇਹ ਦਿੱਤੇ ਹੁੰਦੇ ਜੀ ਉਹਨੂੰ ਮੁਲਾਜ਼ਮਾਂ ਨੂੰ।
ਅੱਛਾ, ਮੁਲਾਜ਼ਮਾਂ ਨੂੰ ਨੇ police ਨੂੰ ਪੈਸੇ ਦਿੰਦੇ ਆ?
ਹਾਂਜੀ ਹਾਂਜੀ। ਤੇ police ਨੂੰ ਉੱਥੇ ਪੈਸੇ ਔੜ ਚੜ੍ਹਦਾ ਜੀ।
ਅੱਛਾ।
ਗਏ। ਇਹ ਨਸ਼ਈ ਲੋਕ ਜਿਨ੍ਹਾਂ ਵੱਲ ਸਰਕਾਰ ਨਾ ਧਿਆਨ ਦੇ ਕੇ ਇਹਨਾਂ ਨੂੰ ਖੁੱਲੇ ਛੱਡੇ ਵਾ। ਔਰ ਮੈਂ ਇਹ ਗੱਲ ਮੈਨੂੰ ਕਹਿਣੇ ਨੂੰ ਬੜਾ ਦੁੱਖ ਲੱਗ ਰਿਹਾ ਕਿ ਜਿਹੜਾ ਥੱਲੇ ਦੇ ਵਰਗ ਦੇ ਮੁਲਾਜ਼ਮ ਨੇ, police ਮੁਲਾਜ਼ਮ ਨੇ, ਉਹ ਆਪਾਂ ਸਾਰੇ ਸਮਝਦੇ ਹਾਂ ਕੌਣ ਵਾ ਉਹ।
ਸੁੱਤੇ ਸਿਰਾਂ ਨੂੰ ਜਗਾਉਣ ਵਾਸਤੇ ਢਾਡੀ ਖਿੱਚ ਕੇ ਵਾਰਾ ਗਾਉਂਦੇ ਨੇ ਤੇ ਜਦ ਪਾਣੀ ਸਿਰ ਉੱਤੋਂ ਦੀ ਵਗਣ ਲੱਗ ਜਵੇ ਤਦ ਆਪ ਮੁਹਾਰੇ ਲੋਕ ਮੂਹਰੇ ਹੋ ਕੇ ਨੱਕੇ ਲਾਉਂਦੇ ਨੇ, ਮੂਹਰੇ ਹੋ ਕੇ ਨੱਕੇ ਲਾਉਂਦੇ ਨੇ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, Nawanshahr ਦੀ ਗੱਲ ਕਰੀਏ ਜਾਂ ਖਾਸ ਕਰਕੇ ਰਾਹੋਂ ਤੋਂ ਔੜ, ਅੜਾਪੜ, ਚੱਕਦਾਨਾ ਨਗਰ ਤੱਕ ਦੀ ਗੱਲ ਕਰੀਏ ਤਾਂ ਇਸ ਪੂਰੇ ਏਰੀਏ ਵਿੱਚ ਕਿਸਾਨਾਂ ਦੀਆਂ ਦਿੱਕਤਾਂ ਪਿਛਲੇ ਦੋ ਸਾਲਾਂ ਤੋਂ ਬਹੁਤ ਵਧੀਆਂ ਹੋਈਆਂ ਸਨ, ਕਿਉਂਕਿ ਜਿਹੜੇ ਮਾੜੇ ਅਨਸਰ ਆ, ਜਿਹੜੇ ਖੇਤਾਂ ਵਿੱਚੋਂ ਮੋਟਰਾਂ ਲਾ ਕੇ, ਜਿਹੜੇ ਪੱਖੇ ਲਾ ਕੇ ਕਈ ਹਜ਼ਾਰਾਂ ਦੀਆਂ ਮੋਟਰਾਂ ਸਿਰਫ ਦੋ ਤਿੰਨ ਹਜ਼ਾਰ ਵਿੱਚ ਕਬਾੜੀਆਂ ਨੂੰ ਵੇਚ ਰਹੇ ਸਨ, ਉਹਨਾਂ ਨੇ ਪਿਛਲੇ ਦੋ ਸਾਲਾਂ ਤੋਂ ਪੂਰਾ ਕਹਿਰ ਕੀਤਾ ਹੋਇਆ ਸੀ, ਪੂਰੀ ਤਰਥੱਲੀ ਮਚਾਈ ਹੋਈ ਹੈ ਔਰ ਕਿਸਾਨ ਜਿਹੜੇ ਆ ਉਹ ਬਹੁਤ ਦੁਖੀ ਹਨ, ਬਹੁਤ ਪਰੇਸ਼ਾਨ ਹਨ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਨੱਕ ਵਿੱਚ ਦਮ ਕੀਤਾ ਹੋਇਆ, ਸਾਨੂੰ ਚਿੱਟੀ ਦੁਪਹਿਰ ਇਹ ਤਾਰੇ ਦਿਖਾ ਦਿੰਦੇ ਆ ਔਰ ਨਾਲ ਦੀ ਨਾਲ ਅਸੀਂ ਬੜੀ ਵਾਰ ਦਰਖਾਸਤਾਂ ਦੇ ਚੁੱਕੇ ਹਾਂ ਔਰ ਬਾਰ-ਬਾਰ ਹਾੜੇ ਕੱਢਣ ਤੋਂ ਬਾਅਦ ਵੀ ਕਿਤੇ ਸੁਣਵਾਈ ਨਹੀਂ ਹੁੰਦੀ, ਕਿਤੇ ਕੋਈ ਹੱਲ ਨਹੀਂ ਹੁੰਦਾ, ਜਿਸ ਕਰਕੇ ਉਹਨਾਂ ਦਾ ਮੂੰਹ ਜਿਹੜਾ ਆ ਉਹ ਪ੍ਰਸ਼ਾਸਨ ਕੰਨੀਓ ਫਿੱਕਾ ਹੋ ਚੁੱਕਾ ਸੀ। ਪਰ ਫਿਰ ਇੱਕ ਉਮੀਦ ਦੀ ਕਿਰਨ ਪਿੰਡ ਬਜੀਦਪੁਰ ਤੋਂ ਜਾਗਦੀ ਹੈ ਅਤੇ ਇਸ ਗੋਰਖ ਧੰਦੇ ਨੂੰ ਚਲਾਉਣ ਵਾਲੇ ਹੁਣ ਬਹੁਤ ਸਾਰੇ ਜਿਹੜੇ ਚਿਹਰੇ ਆ ਉਹ ਉਜਾਗਰ ਕੀਤੇ ਗਏ ਆ। ਉਹ ਕਿਵੇਂ ਉਜਾਗਰ ਹੋਏ ਆ, ਕਿਵੇਂ ਇਹ ਉਮੀਦ ਦੀ ਕਿਰਨ ਜਾਗੀ ਜਿਸ ਨੇ ਬਾਕੀਆਂ ਨੂੰ ਵੀ ਚਾਨਣ ਕੀਤਾ ਹੈ, ਉਹ ਪੂਰਾ ਵਿਸਥਾਰ ਵਿੱਚ ਦੱਸਾਂਗੇ। ਪਰ ਪਹਿਲਾਂ ਤੁਸੀਂ ਤਸਵੀਰਾਂ ਦੇਖੋ ਕਿ ਬਲੈਰੋ ਗੱਡੀ ਭਰ ਕੇ ਜਿਹੜੇ ਮਾੜੇ ਅਨਸਰ ਆ, ਜਿਹੜੇ ਚੋਰ ਆ, ਜਿਹੜੇ ਖੇਤਾਂ ਵਿੱਚੋਂ ਮੋਟਰਾਂ ਲਾਉਂਦੇ ਆ, ਪੱਖੇ ਲਾਉਂਦੇ ਆ, ਉਹ ਬਲੈਰੋ ਗੱਡੀ ਭਰ ਕੇ ਆਉਂਦੇ ਆ ਔਰ ਫਿਰ ਕਿਵੇਂ ਲੋਕਾਂ ਵੱਲੋਂ ਉਹਨਾਂ ਨੂੰ ਕਾਬੂ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ। ਤੇ ਤਸਵੀਰਾਂ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਲੋਕਾਂ ਦਾ ਭਾਰੀ ਇਕੱਠ ਹੈ, police ਪ੍ਰਸ਼ਾਸਨ ਦੀ ਨਵੀਂ ਨਕੋਰ ਸਕੋਰਪੀਓ ਗੱਡੀ ਖੜੀ ਹੈ ਤੇ ਕੁਝ ਲੋਕ ਇਹ ਕਹਿ ਰਹੇ ਸਨ ਕਿ ਨਵੀਂ ਗੱਡੀ ਸ਼ੂਕ ਦੀ ਚੋਰਾਂ ਨੂੰ ਫੜਨ ਲਈ ਆਈ ਤਾਂ ਜੋ ਬੋਹਣੀ ਹੋ ਸਕੇ ਤੇ ਮਾੜੇ ਅਨਸਰ ਸਲਾਖਾਂ ਦੇ ਪਿੱਛੇ ਜਾ ਸਕਣ।
ਦੁਆਬਾ ਕਿਸਾਨ ਯੂਨੀਅਨ ਦੇ ਪ੍ਰਧਾਨ ਕੁਲਦੀਪ ਸਿੰਘ ਬਜੀਦਪੁਰ ਨੇ ਸਾਰੀ ਸਥਿਤੀ ਤੋਂ ਜਾਣੂ ਕਰਵਾਇਆ ਤੇ ਨਾਲ ਦੀ ਨਾਲ ਤੁਹਾਨੂੰ ਉਸ ਬਲੈਰੋ ਗੱਡੀ ਦੀਆਂ ਤਸਵੀਰਾਂ ਵੀ ਦਿਖਾ ਰਹੇ ਹਨ, ਜਿਸ ਖੁੱਲੀ ਗੱਡੀ 'ਚ ਸਵਾਰ ਹੋ ਕੇ ਚੋਰ ਆਏ ਸਨ ਤਾਂ ਜੋ ਵੱਡਾ ਹੱਥ ਮਾਰ ਸਕਣ, ਪਰ ਚੋਰਾਂ ਦੀ ਚਾਲ ਪੁੱਠੀ ਪੈ ਗਈ। ਗੱਡੀ ਜਿਸ ਤਰੀਕੇ ਨਾਲ ਅੱਧੀ ਖੇਤ ਅਤੇ ਸੜਕ ਵਿਚਕਾਰ ਖੜੀ ਹੈ, ਉਸ ਤੋਂ ਅੰਦਾਜ਼ਾ ਲੱਗ ਰਿਹਾ ਕਿ ਹੋ ਸਕਦਾ ਹੈ ਚੋਰਾਂ ਨੇ ਇੱਕ ਵਾਰ ਭੱਜਣ ਦੀ ਕੋਸ਼ਿਸ਼ ਕੀਤੀ ਹੋਵੇ, ਲੇਕਿਨ ਕੋਸ਼ਿਸ਼ ਨਾਕਾਮਯਾਬ ਰਹੀ, ਸਫਲ ਨਹੀਂ ਹੋ ਸਕੇ। ਪਰ ਲੋਕਾਂ ਨੇ ਉੱਥੇ ਵੀ ਸਵਾਲ ਚੱਕੇ ਕਿ ਅੱਧੀ ਰਾਤ ਨੂੰ ਪੰਜ ਛੇ ਜਾਣੇ ਲੱਦ ਕੇ ਪਿੰਡਾਂ ਵਿੱਚ ਕਿਉਂ ਘੁੰਮਦੇ ਹਨ, ਪਿੰਡਾਂ ਵਿੱਚ ਕਬਾੜੀਆਂ ਦੀ ਗੱਡੀ ਕਿਉਂ ਘੁੰਮਦੀ ਹੈ ਜਿਸ ਦੇ ਕਾਗਜ਼ਾਤ ਵੀ ਨਹੀਂ ਹਨ। ਤਸਵੀਰਾਂ ਰਾਹੀਂ ਤੁਸੀਂ ਦੇਖ ਪਾ ਰਹੇ ਹੋ ਕਿ police ਪ੍ਰਸ਼ਾਸਨ ਦੀ ਟੀਮ ਨੇ ਕੋਠੇ ਤੱਕ ਚੜ੍ਹ ਕੇ ਵੀਡੀਓ ਬਣਾਈ ਹੈ, ਆਲੇ ਦੁਆਲੇ ਦੀ ਪੂਰੀ ਵੀਡੀਓ ਬਣਾਈ ਹੈ, ਲੋਕਾਂ ਤੋਂ ਪੂਰੀ ਜਾਣਕਾਰੀ ਲਈ ਹੈ ਕਿ ਘਟਨਾ ਕਿਵੇਂ ਹੋਈ। ਪਰ ਉੱਥੇ ਹੀ ਮੌਕੇ ਤੇ ਕੁਲਦੀਪ ਸਿੰਘ ਬਜੀਦਪੁਰ, ਜੋ ਦੁਆਬਾ ਕਿਸਾਨ ਯੂਨੀਅਨ ਦੇ ਪ੍ਰਧਾਨ ਹਨ, ਉਹ ਥੋੜ੍ਹਾ ਤੈਸ਼ 'ਚ ਆਉਂਦੇ ਨੇ, ਗੁੱਸੇ ਵਿੱਚ ਆਉਂਦੇ ਨੇ ਔਰ ਸਮੇਂ-ਸਮੇਂ ਦੀਆਂ ਸਰਕਾਰਾਂ ਉੱਤੇ ਤੰਜ ਕੱਸਦੇ ਹੋਏ ਕਹਿੰਦੇ ਹਨ ਕਿ ਸਰਕਾਰਾਂ ਡੀਂਗਾਂ ਤਾਂ ਬਹੁਤ ਮਾਰਦੀਆਂ ਰਹੀਆਂ ਹਨ, ਲੇਕਿਨ ਅਸਲ ਸੱਚਾਈ ਨੂੰ ਬੁੱਕਲ ਵਿੱਚ ਲੁਕੋਇਆ ਨਹੀਂ ਜਾ ਸਕਦਾ। ਜ਼ਮੀਨੀ ਹਕੀਕਤ ਇਹ ਹੈ ਕਿ ਜਿਹੜੇ ਨਸ਼ੇਈ ਹੈ, ਇਹ ਘਟਨਾਵਾਂ ਨੂੰ ਆਏ ਦਿਨ ਅੰਜਾਮ ਦਿੰਦੇ ਆ ਤੇ ਕਈ ਕਈ ਹਜ਼ਾਰਾਂ ਦੀਆਂ ਜਿਹੜੀਆਂ ਮੋਟਰਾਂ, ਪੱਖੇ ਹਨ, ਉਹਨਾਂ ਨੂੰ ਕੌਡੀਆਂ ਤੇ ਭਾਅ ਤੇ ਕਬਾੜੀਏ ਨੂੰ ਵੇਚ ਦਿੰਦੇ ਹਨ। ਉਹਨਾਂ ਨੇ ਕਿਸਾਨਾਂ ਦੀ ਗੱਲ ਕਰਦੇ ਹੋਏ ਇਹ ਵੀ ਗੱਲ ਆਖੀ ਹੈ ਕਿ ਕਿਸਾਨ ਸਾਰਾ ਦਿਨ ਖੇਤਾਂ ਵਿੱਚ ਹੱਡ ਤੋੜਵੀਂ ਮਿਹਨਤ ਕਰਦਾ ਹੈ, ਰਾਤ ਨੂੰ ਘਰ ਆਰਾਮ ਕਰਨ ਜਾਣਾ ਹੁੰਦਾ ਹੈ, ਤੇ ਕੀ ਹੁਣ ਕਿਸਾਨ ਰਾਤਾਂ ਨੂੰ ਵੀ ਖੇਤਾਂ ਵਿੱਚ ਮੰਜੇ ਡਾਹ ਕੇ ਉੱਥੇ ਡੇਰੇ ਲਾ ਲੈਣ?
ਅੱਜ ਮੈਂ ਦੱਸਣਾ ਚਾਹੁੰਦਾ ਦੁਆਬੇ ਦੇ ਲੋਕਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੀਆਂ ਸਾਡੀਆਂ ਸਰਕਾਰਾਂ ਡੀਂਗੇ ਮਾਰਦੀਆਂ ਆ, ਚਾਹੇ ਕੋਈ ਵੀ ਸਰਕਾਰ ਹੋਵੇ, ਚਾਹੇ ਹੁਣ ਦੀ ਚਾਹੇ ਪਿਛਲੀਆਂ ਸੱਤਰ ਸਾਲਾਂ ਦੀਆਂ, ਉਹ ਕਹਿੰਦੀਆਂ ਆ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰ ਦਿੱਤਾ। ਨਸ਼ੇ ਤੇ ਬਹੁਤ ਸਿਆਸਤਾਂ ਵੀ ਹੋਈਆਂ, ਪਰ ਕਿਸੇ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ। ਜਿਹੜੇ ਲੋਕ ਨਸ਼ਾ ਕਰਦੇ ਨੇ, ਜਦੋਂ ਉਹਨਾਂ ਦੀ ਪੂਰਤੀ ਨਹੀਂ ਹੁੰਦੀ, ਉਹ ਲੁੱਟਾਂ ਖੋਹਾਂ ਕਰਦੇ ਨੇ, ਲੋਕਾਂ ਦੀਆਂ ਚੈਨੀਆਂ ਤੋੜਦੇ ਨੇ, ਸਮਾਨ ਵੇਚਦੇ ਨੇ। ਅਸੀਂ ਇੱਕ ਜ਼ਿਮੀਂਦਾਰੇ ਧੰਦੇ ਨਾਲ ਸੰਬੰਧਿਤ ਹਾਂ, ਸਾਰੇ ਲੋਕ ਜਾਣਦੇ ਆ, ਪਿੰਡਾਂ ਦੇ ਗਰੀਬ ਲੋਕ। ਉਹ ਬੰਦੇ ਆਪਣਾ ਧੰਦਾ ਕਰਦੇ ਨੇ, ਕੀ ਉਹ ਦਿਨੇ ਆਪਣੇ ਖੇਤ 'ਚ ਕੰਮ ਕਰਕੇ ਰਾਤ ਨੂੰ ਫਿਰ ਲਿਆ ਕੇ ਖੇਤ 'ਚ ਰਾਖੀ ਕਰਨ ਆਪਣੇ ਸਮਾਨ ਦੀ? ਇੱਕ ਪੰਦਰਾਂ ਹਜ਼ਾਰ ਦੀ ਮੋਟਰ ਜਿਹੜੇ ਇਹ ਨਸ਼ਈ ਲੋਕ ਖੋਲ ਕੇ ਇੱਦਾਂ ਦੇ ਕਬਾੜੀਆਂ ਨੂੰ ਸਿਰਫ ਦੋ ਹਜ਼ਾਰ ਦੀ ਵੇਚ ਦਿੰਦੇ ਨੇ। ਜਿਸ ਬੰਦੇ ਕੋਲ ਦੋ ਏਕੜ ਵਾ, ਉਹ ਜਦੋਂ ਦੋ ਵਾਰ ਮੋਟਰ ਖੋਲਦੀ ਆ ਤਾਂ ਉਹਦਾ ਤੀਹ ਹਜ਼ਾਰ ਰੁਪਈਆ ਲੱਗ ਗਿਆ ਮੋਟਰ ਤੇ। ਮੈਂ ਪੰਜਾਬ ਸਰਕਾਰ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਤੇ ਡੀਜੀਪੀ ਪੰਜਾਬ ਨੂੰ ਪੁੱਛਣਾ ਚਾਹੁੰਦਾ ਵੀ ਉਹ ਤੀਹ ਹਜ਼ਾਰ ਰੁਪਈਆ ਤਾਂ ਉਹਦੀ ਆਮਦਨ ਨਹੀਂ ਹੈਗੀ। ਕਿਸਾਨ ਖੁਦਕੁਸ਼ੀ ਕਿਉਂ ਕਰਦਾ? ਕਿਸਾਨ ਕਰੇ ਤਾਂ ਕਰੇਗੀ, ਦਿਨੇ ਕੰਮ ਕਰੇ, ਰਾਤ ਨੂੰ ਖੇਤਾਂ 'ਚ ਰਾਖੀ ਕਰੇ। ਜਿਸ ਦਾ ਸਿੱਟਾ ਚਾਰ ਮਹੀਨਿਆਂ ਤੋਂ ਲਗਾਤਾਰ ਇਸ ਬੇਟ ਦੇ ਇਲਾਕੇ 'ਚ ਮੋਟਰਾਂ, ਹੋਰ ਪੱਖੇ, ਇੱਥੋਂ ਤੱਕ ਵੀ ਮੈਂ ਦੱਸਦਾ ਜਿਹੜੇ ਤੁਹਾਡੇ ਕਮਰਾਂ ਦੇ ਗੇਟ, ਉਹ ਗੇਟ ਵੀ ਖੋਲ ਕੇ ਲੈ ਗਏ ਇਹ ਲੋਕ। ਇਹਦੀ ਇਹ ਇਹਦੀ ਭਰਪਾਈ ਕਿਹਨੇ ਕਰਨੀ ਆ? ਜਿਹੜੇ ਸਾਡੇ ਪਿੰਡਾਂ ਵਿੱਚ ਆਉਂਦੇ ਆ, ਜਦੋਂ ਇਹਨਾਂ ਵੋਟਾਂ ਹੁੰਦੀਆਂ, ਉਹ ਜਿਹੜੇ ਵੋਟਾਂ ਤੋਂ ਨਹੀਂ ਜਿੱਤੇ ਹੁੰਦੇ ਉਦੋਂ ਤਾਂ ਪਬਲਿਕ 'ਚ ਘੁੰਮਦੇ ਨੇ। ਤੇ ਅੱਜ ਤੁਸੀਂ ਵੀ ਦੇਖਿਆ ਹੋਣਾ, ਅੱਜ ਉਹੀ ਬੰਦੇ ਦੋ ਦੋ ਗਨਮੈਨ ਲੈ ਕੇ ਘੁੰਮਦੇ ਨੇ। ਕਿਹੜਾ ਉਹਨਾਂ ਤੇ ਬੰਬ ਡੇਗਣ ਲੱਗਾ?
ਇਸ ਕਰਕੇ ਵੀਰੋ, ਮੈਂ ਸਾਰੇ ਕਿਸਾਨਾਂ ਨੂੰ ਅਪੀਲ ਕਰਦਾ, ਇਹ ਮੁੱਦਾ ਕੋਈ ਦੁਆਬਾ ਕਿਸਾਨ ਯੂਨੀਅਨ ਪੰਜਾਬ ਦਾ ਜਾਂ ਕਿਸੇ ਇੱਕ ਕਿਸਾਨ ਨਾਲ ਸੰਬੰਧਿਤ ਨਹੀਂ, ਸਾਰੇ ਪਿੰਡਾਂ ਦੇ ਲੋਕ, ਪੂਰੇ ਪੰਜਾਬ ਦੇ ਲੋਕ ਇਹਨਾਂ ਮੁੱਦਿਆਂ ਤੋਂ ਦੁਖੀ ਨੇ। ਸੋ ਸਾਨੂੰ ਇਕਮੁੱਠ ਹੋ ਕੇ ਇਸ ਮੁੱਦਿਆਂ ਵੱਲ ਵੀ ਧਿਆਨ ਦੇਣਾ ਚਾਹੀਦਾ। ਮੈਂ ਤਾਂ ਇੱਥੋਂ ਤੱਕ ਕਹੂੰਗਾ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਹਦੇ ਨਾਅਰਾ ਦਿੰਦੇ ਹੋਏ ਜਿੰਨਾ ਚਿਰ ਇਹਦੇ ਨਾਲ ਦੇ ਪੰਜ ਸਾਥੀ, ਜਿਹੜਾ ਅੱਜ ਬਜੀਦਪੁਰ ਦੇ ਵਿੱਚ ਚੋਰ ਫੜਿਆ, ਇਹਨਾਂ ਦੀ ਗੱਡੀ ਫੜੀ ਆ ਸਾਡੇ ਨੌਜਵਾਨਾਂ ਨੇ, ਕਿਸਾਨਾਂ ਨੇ ਮਿਲ ਕੇ, ਜਿੰਨਾ ਚਿਰ ਉਹ ਪੰਜ ਚੋਰ ਹੋਰ ਰਿਕਵਰ ਨਹੀਂ ਹੁੰਦੇ, ਉਨਾ ਚਿਰ ਅਸੀਂ Nawanshahr ਪ੍ਰਸ਼ਾਸਨ ਦਾ ਖਹਿੜਾ ਨਹੀਂ ਛੱਡਾਂਗੇ। ਜੇ ਸਾਨੂੰ ਕਿਸੇ ਗੱਲ ਤੇ ਮਜਬੂਰ ਕੀਤਾ ਗਿਆ ਤਾਂ ਅਸੀਂ ਪੱਕਾ ਧਰਨਾ ਵੀ ਚੰਡੀਗੜ੍ਹ ਚੌਂਕ 'ਚ ਚਲਾਵਾਂਗੇ। ਇਹ ਰਾਤ ਜੀ ਛੇ ਜਣੇ ਸੀਗੇ, ਪੰਜ ਭੱਜਣ 'ਚ ਕਾਮਯਾਬ ਹੋ ਗਏ, ਗੱਡੀ ਛੱਡ ਕੇ ਭੱਜ ਗਏ।
ਇੱਕ ਅੱਛਾ ਜੀ।
ਗੱਡੀ ਇੱਥੇ ਖੜੀ ਆ ਬੇਟ ਦੇ ਰਸਤਿਆਂ ਦੇ ਵਿੱਚ। ਤੇ ਜਿਹੜਾ ਇਹ ਚੋਰ ਵਾ, ਇਹ ਇਹਨੇ ਆਪਣਾ ਸਾਰਾ ਐਡਰੈਸ ਵੀ ਲਿਖਾਇਆ, ਆਪਣੇ ਸਾਥੀਆਂ ਦੇ ਨਾਂ ਵੀ ਲਿਖਾਏ ਆ। ਮੈਂ ਅਪੀਲ ਕਰਦਾ, ਜੇ ਐਸਐਸਪੀ Nawanshahr ਨੇ ਇਸ ਮੁੱਦੇ ਨੂੰ ਹੱਲ ਕਰਾਣਾ, ਬਹੁਤ ਵਾਰ ਅਸੀਂ ਅਪੀਲਾਂ ਕਰ ਚੁੱਕੇ ਹਾਂ, ਬਹੁਤ ਵਾਰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ। ਇਸ ਕਰਕੇ ਇਹਨੂੰ ਸਹੀ ਢੰਗ ਨਾਲ ਇਹਨਾਂ ਤੋਂ ਜੋ ਇਹਨਾਂ ਦੀ ਭਰਪਾਈ ਆ, ਉਹ ਇਹਨਾਂ ਕਿਸਾਨਾਂ ਦੀ ਵੀ ਹੋਣੀ ਚਾਹੀਦੀ ਆ, ਔਰ ਚੋਰ ਵੀ ਗ੍ਰਿਫਤਾਰ ਕਰਕੇ ਜਿਹੜੀ ਇਹਨਾਂ ਦੀ ਬਣਦੀ ਕਾਰਵਾਈ ਇਹਨਾਂ ਤੇ ਤੁਰੰਤ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਕਰੇ। ਬਰਾਮਦ ਗੱਡੀ ਵਿੱਚ ਵੀ ਹੋਣਗੀਆਂ ਤੇ ਜੋ ਪਿਛਲੇ ਦਿਨੀ ਫੜੇ ਆ ਚੋਰ, ਉਹਨਾਂ ਕੋਲ ਵੀ ਫੜਿਆ ਗਿਆ ਸਮਾਨ।
ਜੀ।
ਪਹਿਲਾਂ ਤੁਸੀਂ ਮੈਨੂੰ ਦੱਸੋ, ਮੈਂ ਤੁਹਾਤੋਂ ਇੱਕ ਇੱਕ ਭਾਈਚਾਰੇ ਤੇ ਸਵਾਲ ਪੁੱਛਣਾ ਚਾਹੁੰਦਾ, ਮੀਡੀਆ ਭਾਈਚਾਰੇ ਤੋਂ ਤੇ ਪ੍ਰਸ਼ਾਸਨ ਤੋਂ ਵੀ, ਇਹ ਜਿਹੜੇ ਕਬਾੜੀਆਂ ਦੀ ਗੱਡੀ ਆ, ਇਹ ਰਾਤ ਨੂੰ ਪਿੰਡਾਂ 'ਚ ਕੀ ਕਰਨ ਘੁੰਮਦੀ ਆ
ਬਿਨਾਂ ਪੇਪਰਾਂ ਤੋਂ?
ਬਿਨਾਂ ਪਰਾਂ ਤੋਂ।
ਬਿਨਾਂ ਪੇਪਰਾਂ ਤੋਂ
ਹਾਂ, ਖੇਤਾਂ ਦੇ ਵਿੱਚ ਉਹ ਵੀ।
ਖੇਤਾਂ 'ਚ?
ਜੀ।
ਕਬਾੜੀਆ ਆਪਣੀ ਦੁਕਾਨ ਕਰੇ ਨਵੇਂ ਸ਼ਹਿਰ, ਉਹ ਜਿਹੜਾ ਸਮਾਨ ਨਵੇਂ ਸ਼ਹਿਰ ਕੋਈ ਵੇਚਣ ਜਾਂਦਾ ਲੈ ਲਵੇ।
ਹੂੰ।
ਉਹਦੀ ਗੱਡੀ ਪਿੰਡ ਬਜੀਦਪੁਰ ਰਾਤ ਨੂੰ ਬਾਰਾਂ ਵਜੇ ਕੀ ਕਰਨ ਘੁੰਮਦੀ ਆ ਜਾਂ ਆਲੇ ਦੁਆਲੇ ਦੁਆਬੇ ਦੇ ਪਿੰਡਾਂ ਵਿੱਚ,
ਔਰ ਛੇ ਬੰਦੇ ਚੜ੍ਹ ਕੇ ਆਉਂਦੇ ਆ।
ਔਰ ਛੇ ਬੰਦੇ ਚੜ੍ਹ ਕੇ ਆਉਂਦੇ ਆ। ਇੱਥੋਂ ਲੋਕ ਕਿਸਾਨ ਦੁਖੀ ਆ। ਮੈਂ ਹੱਥ ਜੋੜ ਕੇ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਨੀ ਚਾਹੁੰਦਾ ਕਿ ਬੜੇ ਹੀ ਸਾਡਾ ਇਲਾਕਾ ਮੰਨਿਆ ਪਰਮੰਨਿਆ ਇਲਾਕਾ ਸੀ, ਐਨ ਆਰ ਆਈ ਵੀਰਾਂ ਦਾ ਇਲਾਕਾ ਆ। ਇੱਥੋਂ ਤੱਕ ਮੈਂ ਕਹਿ ਦੇਵਾਂ, ਹਜ਼ਾਰਾਂ ਹੀ ਕੋਠੀਆਂ ਪਿੰਡਾਂ ਦੇ ਵਿੱਚ ਸੁੰਨਮਸਾਨ ਪਈਆਂ, ਉਹਨਾਂ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਬਣਦੀ ਆ। ਔਰ ਖਾਸ ਕਰਕੇ ਮੈਂ ਧਾਲੀਵਾਲ ਸਾਹਿਬ ਨੂੰ ਵੀ ਅਪੀਲ ਕਰਨੀ ਚਾਹੁੰਦਾ, ਜਿਹੜੇ ਐਨ ਆਰ ਆਈ ਵਿਭਾਗ ਆ ਜਿਨ੍ਹਾਂ ਕੋਲ, ਉਹਨਾਂ ਦੀਆਂ ਕੋਠੀਆਂ 'ਚੋਂ ਸਮਾਨ ਖੁੱਲ੍ਹ ਰਿਹਾ ਤੇ ਹੋਰ ਚੋਰੀਆਂ ਹੋ ਰਹੀਆਂ, ਪਿੰਡਾਂ ਵਿੱਚ ਲੋਕ ਘਟ ਗਏ। ਇਹ ਨਸ਼ਈ ਲੋਕ ਜਿਨ੍ਹਾਂ ਵੱਲ ਸਰਕਾਰ ਨਾ ਧਿਆਨ ਦੇ ਕੇ ਇਹਨਾਂ ਨੂੰ ਖੁੱਲ੍ਹੇ ਛੱਡੇ ਵਾ। ਔਰ ਮੈਂ ਇਹ ਗੱਲ ਮੈਨੂੰ ਕਹਿਣੇ ਨੂੰ ਬੜਾ ਦੁੱਖ ਲੱਗ ਰਿਹਾ ਕਿ ਜਿਹੜਾ ਥੱਲੇ ਦੇ ਵਰਗ ਦੇ ਮੁਲਾਜ਼ਮ ਨੇ, police ਮੁਲਾਜ਼ਮ ਨੇ, ਉਹ ਆਪਾਂ ਸਾਰੇ ਸਮਝਦੇ ਹਾਂ ਕੌਣ ਵਾ, ਉਹ ਇਹਨਾਂ ਨਾਲ ਮਿਲੀ ਭੁਗਤ ਨਾਲ ਕੰਮ ਚਲਾਉਂਦੇ ਨੇ।
ਦੁਆਬਾ ਕਿਸਾਨ ਯੂਨੀਅਨ ਦੇ ਪ੍ਰਧਾਨ ਜੀ ਨੇ ਸੀਐਮ ਸਾਹਿਬ ਅੱਗੇ ਵੀ ਸਵਾਲ ਖੜੇ ਕਰ ਦਿੱਤੇ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਜਿਹੜੇ ਲੀਡਰ ਵੋਟਾਂ ਤੋਂ ਪਹਿਲਾਂ ਆਮ ਲੋਕਾਂ ਵਿੱਚ ਫਿਰਦੇ ਸਨ, ਹੁਣ ਦੋ ਦੋ ਗਨਮੈਨ ਚੱਕੀ ਫਿਰਦੇ ਹਨ। ਪਰ ਮੁੱਖ ਦੀ ਗੱਲ ਉਹਨਾਂ ਨੇ ਇਹ ਕੀਤੀ ਕਿ ਜਿਹੜੇ ਭਗੌੜੇ ਚੋਰ ਹਨ, ਜੇਕਰ police ਨੇ ਉਹਨਾਂ ਨੂੰ ਨਹੀਂ ਫੜਿਆ ਤਾਂ ਅਸੀਂ ਚੰਡੀਗੜ੍ਹ ਚੌਂਕ ਵਿੱਚ ਧਰਨਾ ਲਾਵਾਂਗੇ, ਕਿਉਂਕਿ ਛੇ ਚੋਰ ਜਿਹੜੇ ਬਲੈਰੋ ਗੱਡੀ ਵਿੱਚ ਲੱਦ ਕੇ ਆਏ ਸਨ, ਉਹਨਾਂ ਵਿੱਚੋਂ ਪੰਜ ਚੋਰ ਤਾਂ ਭੱਜ ਗਏ, ਇੱਕ ਜਿਹੜਾ ਆ ਉਹ ਕਾਬੂ ਆ ਗਿਆ ਲੋਕਾਂ ਦੇ। ਔਰ ਹੁਣ ਉਸਨੇ ਜਿਹੜੇ ਉਹਦੇ ਸਾਥੀ ਸਨ ਉਹਨਾਂ ਦਾ ਨਾਮ ਵੀ ਦੱਸ ਦਿੱਤਾ ਹੈ, ਉਹਨਾਂ ਦਾ ਪਿੰਡ ਵੀ ਦੱਸ ਦਿੱਤਾ। ਇਸੇ ਕਰਕੇ ਕੁਲਦੀਪ ਸਿੰਘ ਬਜੀਦਪੁਰ ਨੇ ਗੱਲ ਆਖੀ ਆ ਕਿ ਜੇ ਭਗੌੜੇ ਪੰਜ ਚੋਰਾਂ ਨੂੰ police ਨੇ ਗ੍ਰਿਫਤਾਰ ਜਲਦੀ ਤੋਂ ਜਲਦੀ ਨਹੀਂ ਕੀਤਾ ਤਾਂ ਚੰਡੀਗੜ੍ਹ ਚੌਂਕ ਵਿੱਚ ਉਹ ਧਰਨਾ ਲਾਉਣਗੇ।
ਸਾਡੀ ਐਸਐਚਓ ਸਾਹਿਬ ਨੇ ਕਿਹਾ ਵੀ ਸਾਰੇ ਮੈਂਬਰ ਜਿੰਨੇ ਵੀ ਹੈਗੇ ਆ, ਉਹਨਾਂ ਨੂੰ ਅਸੀਂ ਇਕੱਠੇ ਇਹਨੂੰ ਪੁੱਛਗਿੱਛ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਥਾਣੇ ਲਿਆਵਾਂਗੇ।
ਜੀ
ਫਿਰ ਜਿਹੜੇ ਬਜੀਦਪੁਰ ਦੇ ਮੈਂਬਰ ਆ, ਇਹਨਾਂ ਨੂੰ ਬੁਲਾਇਆ ਜਾਊਗਾ ਉੱਥੇ, ਇਹਨਾਂ ਦੇ ਸਾਹਮਣੇ ਸਾਰੇ ਮਾਲ ਦੀ ਭਰਪਾਈ ਕਰਾ ਕੇ ਫਿਰ ਇਹਨਾਂ ਦੀ ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਜੀ। ਇਹ ਕਿੰਨੇ ਬੰਦੇ ਘੁੰਮਦੇ ਸੀਗੇ ਜੀ, ਕਿੰਨੇ ਦਿਨ ਤੋਂ ਸੀ?
ਇਹ ਛੇ ਬੰਦੇ ਘੁੰਮਦੇ ਸੀਗੇ ਜੀ। ਇਹ ਹੁਣ ਘੁੰਮਦੇ ਤਾਂ ਤਿੰਨ ਚਾਰ ਮਹੀਨੇ ਤੋਂ ਆ, ਪਰ ਅਸੀਂ ਦਸ ਪੰਦਰਾਂ ਦਿਨ ਤੋਂ ਉੱਥੇ ਨਾਕਾ ਲਾ ਰਹੇ ਸੀਗੇ।
ਤਿੰਨ ਚਾਰ ਮਹੀਨੇ ਤੋਂ।
ਜੀ
ਇੱਕ ਦਿਨ ਤਾਂ ਇਹ ਭੱਜਣ ਸਫਲ ਹੋ ਗਏ, ਪਰ ਰਾਤੀ ਸਾਡੇ ਡਿੱਕੇ ਆ ਗਿਆ। ਉਹਨਾਂ ਦੇ ਵਿੱਚੋਂ ਪੰਜ ਬੰਦੇ ਭੱਜਣ 'ਚ ਸਫਲ ਹੋ ਗਏ, ਇੱਕ ਬੰਦਾ ਅਸੀਂ ਫੜ ਲਿਆ ਇਹਨਾਂ ਦਾ ਤੇ ਇੱਕ ਗੱਡੀ ਫੜ ਲਈ।
ਜੀ।
ਹੁਣ ਰਾਤੀ ਸਾਡੇ ਕਾਬੂ ਆ ਗਏ। ਰਾਤੀ ਸਾਡੇ ਕਾਬੂ ਕਿਵੇਂ ਆ ਗਏ ਇਹ ਵੀ ਦੱਸਾਂਗੇ, ਤੇ ਕੁਲਦੀਪ ਸਿੰਘ ਬਜੀਦਪੁਰ ਹੋਣਾ ਨੇ ਹੇਠਲੇ ਮੁਲਾਜ਼ਮਾਂ ਤੇ ਸਖਤ ਟਿੱਪਣੀ ਕਿਉਂ ਕੀਤੀ, ਇਸ ਗੱਲ ਤੇ ਵੀ ਚਾਨਣਾ ਪਾਵਾਂਗੇ। ਲੇਕਿਨ ਉਸ ਤੋਂ ਪਹਿਲਾਂ ਤੁਸੀਂ ਆਹ ਵੀਡੀਓ ਦੇਖੋ।
ਮੇਰਾ ਨਾਮ ਕਮਲਜੀਤ ਆ ਭਾਜੀ, ਬਜੀਦਪੁਰ ਹੈ।
ਕਿਹੜਾ ਪਿੰਡ ਪੈ ਜਾਂਦਾ? ਇਹ ਕਿ ਕੀ ਮਸਲਾ ਸੀ, ਕਿੱਦਾਂ ਇਹ ਪਤਾ ਲੱਗਿਆ ਤੁਹਾਨੂੰ?
ਸਾਡੇ ਤਾਂ ਭਾਜੀ ਇਹਨਾਂ ਨੇ ਆ ਕੇ ਦੱਸਿਆ ਸੀਗਾ ਜੀ, ਸਾਈਕਲ ਮਤਲਬ ਹੱਥ ਆਇਆ ਸੀ ਤਾਂ ਕਰਕੇ ਪਤਾ ਲੱਗਿਆ ਸੀਗਾ ਜੀ।
ਇਹਨਾਂ ਦਾ ਸਾਈਕਲ ਹੱਥ ਆ ਗਿਆ ਸਾਡੇ ਕਿਤੇ ਕਿਸੇ ਦਾ।
ਕੀ ਸਮਾਨ ਤੁਹਾਡਾ ਚੋਰੀ ਹੋ ਗਿਆ ਜੀ?
ਪੱਖਾ ਚੋਰੀ ਹੋਇਆ ਜੀ।
ਕਿੰਨੇ ਕੁ ਦਾ ਸੀਗਾ ਪੱਖਾ ਉਹ?
ਪੱਖਾ ਹੋਊਗਾ ਪੰਜ ਕੁ ਹਜ਼ਾਰ ਦਾ।
ਪੱਕਾ ਪੰਜ ਹਜ਼ਾਰ ਦਾ
ਉਹ ਮਤਲਬ ਕਾਹਦੇ ਵਿੱਚ ਵਰਤਿਆ ਜਾਂਦਾ ਹੈਗਾ?
ਪੱਕਾ ਪਾਣੀ
ਉਹ ਆ ਪਾਣੀ ਦੇ ਵਿੱਚ ਭਾਜੀ, ਇੰਜਣ ਦੇ ਨਾਲ ਹੀ।
ਅੱਛਾ, ਇਹ ਮਤਲਬ ਮੋਟਰ 'ਤੇ ਤੁਸੀਂ ਰੱਖ ਕੇ ਗਏ ਸੀ?
ਹਾਂਜੀ। ਹਜੇ ਰੱਖੇ ਨੂੰ ਵੀ ਤਿੰਨ ਚਾਰ ਕੁ ਦਿਨ ਹੋਏ ਸੀਗੇ ਜੀ।
ਬੋਰ ਤੇ ਰੱਖਿਆ ਸੀ,
ਅੱਛਾ,
ਨਵਾਂ ਲੈ ਕੇ ਰੱਖਿਆ ਤਾ।
ਤਿੰਨ ਚਾਰ ਕੁ ਦਿਨ ਨਵਾਂ ਲੈ ਕੇ ਰੱਖਿਆ ਸੀਗਾ ਜੀ, ਤਾਂ ਮੁੜ ਕੇ ਦੂ ਤੀਜੇ ਦਿਨ ਜਦੋਂ ਪਾਣੀ ਲਾਉਣ ਗਏ ਆ ਜੀ, ਤਾਂ ਮੁੜ ਕੇ ਉੱਥੇ ਪੱਖਾ ਹੈ ਨਹੀਂ ਗਾ ਸੀਗਾ ਜੀ।
ਕੰਪਲੇਂਟ ਵਗੈਰਾ ਵੀ ਤੁਸੀਂ police ਨੂੰ ਕੀਤੀ ਸੀ?
ਕੰਪਲੇਂਟ ਕੀਤੀ ਸੀਗੀ ਹਾਂਜੀ।
ਫਿਰ ਉਹਦੇ 'ਤੇ ਹਾਲੇ ਕਾਰਵਾਈ ਹੋਈ ਕਿ ਨਹੀਂ?
ਨਹੀਂ, ਉਹਦੀ ਕੋਈ ਕਾਰਵਾਈ ਨਹੀਂ।
ਸ਼ਾਇਦ ਤੁਹਾਨੂੰ ਸਮਝ ਨਹੀਂ ਲੱਗੀ ਤੇ ਮਨ ਵਿੱਚ ਖਿਆਲ ਆਂਦਾ ਹੈ ਕਿ ਚੋਰ ਫੜਿਆ ਕਿਵੇਂ ਗਿਆ, ਕਿ ਚੜੀ ਲੱਥੀ ਦਾ ਖਿਆਲ ਨਹੀਂ ਰਿਹਾ ਇਸ ਕਰਕੇ ਚੋਰ ਫੜਿਆ ਗਿਆ ਕਿ ਪਿੱਛੇ ਹੋਰ ਕਾਰਨ ਕੀ ਸੀ। ਪਰ ਤੁਹਾਨੂੰ ਸਕਰੀਨ ਤੇ ਹੁਣ ਇੱਕ ਸਾਈਕਲ ਨਜ਼ਰ ਆ ਰਿਹਾ। ਇਸ ਸਾਈਕਲ ਨੇ ਹੌਲੀ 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 ਪਿੰਡ ਬਜੀਦਪੁਰ ਵਾਲਿਆਂ ਨੂੰ ਚੋਰਾਂ ਤੱਕ ਪਹੁੰਚਾ ਦਿੱਤਾ। ਹੁਣ ਗੱਲ ਨੂੰ ਜਰਾ ਧਿਆਨ ਨਾਲ ਸਮਝੀਏ, ਇਹ ਜਿਹੜਾ ਸਾਈਕਲ ਹੈ ਉਹਨਾਂ ਚੋਰਾਂ ਦਾ ਦੱਸਿਆ ਜਾ ਰਿਹਾ ਜੋ ਦੋ ਸਕੇ ਭਰਾ ਹਨ ਅਤੇ ਉਹ ਇਸ ਗੱਲ ਨੂੰ ਆਪ ਮੰਨਦੇ ਹਨ ਕਿ ਉਹ ਨਸ਼ੇ ਦੇ ਟੀਕੇ ਲਾਉਂਦੇ ਹਨ। ਜਿਹੜੀ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਉਸ ਵਿੱਚ ਉਹ ਆਪ ਦੱਸਦੇ ਆ ਕਿ ਨਸ਼ਾ ਕਿੱਥੋਂ ਲੈ ਕੇ ਆਉਂਦੇ ਹਨ ਅਤੇ ਮੋਟਰਾਂ ਲਾ ਕੇ ਕਿਹੜੇ ਕਬਾੜੀਏ ਨੂੰ ਵੇਚਦੇ ਹਨ।
ਸਾਥੀਓ, ਇਹ ਗੱਲ ਬਹੁਤ ਗੰਭੀਰ ਹੈ, ਪਰ ਜਿਹੜੇ ਇਹ ਨਸ਼ਈ ਹਨ, ਜਿਨ੍ਹਾਂ ਦੀ ਤਸਵੀਰਾਂ ਤੁਸੀਂ ਦੇਖੋਗੇ, ਅਸੀਂ ਇਹਨਾਂ ਦਾ ਨਾਮ, ਇਹਨਾਂ ਦਾ ਪਤਾ ਨਹੀਂ ਦੱਸ ਰਹੇ, ਕਿਉਂਕਿ ਇਹ ਜਿਹੜੇ ਚੋਰ ਆ, ਜਿਹੜੇ ਨਸ਼ਈ ਹਨ, ਇਹਨਾਂ ਨੇ ਇਹ ਗੱਲ ਪਿੰਡ ਵਾਸੀਆਂ ਨੂੰ ਆਖੀ ਹੈ, ਬਜੀਦਪੁਰ ਦੇ ਬਸ਼ਿੰਦਿਆਂ ਨੂੰ ਆਖੀ ਹੈ ਕਿ ਉਹ ਦੁਬਾਰਾ ਮੁੱਖ ਧਾਰਾ ਨਾਲ ਜੁੜਨਾ ਚਾਹੁੰਦੇ ਹਨ ਅਤੇ ਨਸ਼ੇ ਦਾ ਤਿਆਗ ਕਰਨਾ ਚਾਹੁੰਦੇ ਹਨ। ਪਰ ਇਹਨਾਂ ਦੋ ਚੋਰ ਭਰਾਵਾਂ ਦੀ ਸਹਾਇਤਾ ਨਾਲ ਹੀ ਜਿਹੜੇ ਬਜੀਦਪੁਰ ਦੇ ਲੋਕ ਆ, ਉਹਨਾਂ ਨੇ ਫਿਰ ਵਿਉਂਤਬੰਦੀ ਬਣਾਈ ਕਿ ਜਿਹੜੇ ਵੱਡੇ ਚੋਰ ਨੇ, ਜਿਹੜੇ ਇਹਨਾਂ ਦੇ ਨਾਲ ਦੇ ਚੋਰ ਨੇ, ਉਹਨਾਂ ਨੂੰ ਕਿਵੇਂ ਫੜਿਆ ਜਾਵੇ। ਤਾਂ ਬੀਤੀ ਰਾਤ ਜਦ ਛੇ ਚੋਰ ਬਲੈਰੋ ਗੱਡੀ ਵਿੱਚ ਲੱਦ ਕੇ ਆਉਂਦੇ ਆ, ਤਦ ਪਿੰਡ ਬਜੀਦਪੁਰ ਦੇ ਜਿਹੜੇ ਵਾਸੀ ਆ, ਉਹ ਪੂਰਾ ਦਮ ਲਾਉਂਦੇ ਆ, ਪੂਰੀ ਜਾਨ ਲਾਉਂਦੇ ਆ ਤਾਂ ਜੋ ਚੋਰਾਂ ਨੂੰ ਫੜਿਆ ਜਾ ਸਕੇ।
ਤੋਂ ਮਿਲਿਆ, ਤੁਹਾਡਾ ਹੀ ਹੈ ਸਾਈਕਲ ਇਹ?
ਹਾਂਜੀ, ਸਾਈਕਲ ਸਾਡਾ ਹੈ ਜੀ।
ਉੱਚੀ ਬੋਲੋ।
ਹਾਂਜੀ ਹਾਂਜੀ ਸਾਈਕਲ ਸਾਡਾ ਹੈ ਜੀ।
ਅੱਛਾ।
ਹਾਂਜੀ, ਅਸੀਂ ਪੱਖਾ ਖੋਲ੍ਹਿਆ ਸੀਗਾ ਜੀ ਇੱਕ।
ਅੱਛਾ।
ਉਹ ਵੇਚ ਦਿੱਤਾ ਜੀ ਕਬਾੜੀਏ ਨੂੰ ਅਸੀਂ ਰਾਤ।
ਠੀਕ ਆ।
ਹਜ਼ਾਰ ਰੁਪਏ ਦਾ ਜੀ।
ਠੀਕ ਆ।
ਹਾਂਜੀ, ਸਾਡੇ ਕੋਲ ਗਲਤੀ ਹੋ ਗਈ ਹੈ ਜੀ।
ਨਹੀਂ, ਹੋਰ ਵੀ ਕੋਈ ਤੁਸੀਂ ਇਲਾਕੇ ਦੇ ਵਿੱਚ ਕੋਈ ਹੋਰ ਵੀ ਉੱਥੇ ਖੋਲ੍ਹਿਆ ਕੁਛ?
ਉਹ ਦਰਿਆ
ਹੋਰ ਨਹੀਂ, ਪਹਿਲਾਂ ਖੋਲ੍ਹੀ ਸੀਗੀ ਮੋਟਰ ਅੰਕਲ ਸਾਹਿਬ ਦੀ, ਉੱਪਰ ਹੀ ਸੀਗੀ,
ਹੂੰ।
ਤਾਂ ਕਰਕੇ ਖੋਲ੍ਹ ਲਈ ਸੀ।
ਉਹੀ ਖੋਲ੍ਹੀ, ਹੋਰ ਨਹੀਂ ਖੋਲ੍ਹਿਆ।
ਉਹ ਉਹ ਵੀ ਕੁਆੜੀ ਨੂੰ ਦੱਸੋ ਹਾਂ।
ਪਾਲਟੇ ਤੋਂ ਜਿਹੜੀਆਂ ਖੋਲੀਆਂ ਦੋ,
ਨਹੀਂ,
ਉਹ ਨਹੀਂ, ਇਹੀ ਜਿਹੜੀ ਆਪਾਂ ਕਹਿੰਦੇ ਆਪਾਂ
ਅੱਛਾ, ਇਹੀ ਖੋਲੀ।
ਇਹ ਕਬਾੜੀਏ ਨੂੰ ਦਿੱਤੀਆਂ ਜੀ, ਇਹ ਵੀ Nawanshahr ਦਾ ਕਬਾੜੀਆ ਹੈ।
ਨਾਂ ਬੋਲ ਦੋ, ਨਾਂ ਬੋਲੋ।
ਕਿੱਥੇ ਕੋ ਆ ਇਹ?
Nawanshahr ਦਾ ਕਬਾੜੀਆ ਤੁਹਾਨੂੰ ਖਾਰਾ ਕਲੋਨੀ।
ਖਾਰਾ ਖਾਰਾ ਕਲੋਨੀ
ਖਾਰਾ ਕਲੋਨੀ ਦੇ ਸਾਹਮਣੇ।
ਹੂੰ।
ਵਿੱਚ ਜਿਹੇ ਨੂੰ ਜਾ ਕੇ
ਅੱਛਾ, ਵਿੱਚ ਜੇ ਨੂੰ ਜਾ ਕੇ
ਕਿੰਨੇ ਦੀ ਵੇਚੀ ਮੋਟਰ, ਕਿੰਨੇ ਦਾ ਪੱਖਾ ਵੇਚਿਆ, ਮਾੜਾ ਬੋਲ ਦੋ।
ਇਹ ਤਿੰਨ ਕੁ ਹਜ਼ਾਰ ਦੀ ਮੋਟਰ ਲੈਂਦੇ ਆ ਜੀ, ਹਜ਼ਾਰ ਰੁਪਏ ਦਾ ਪੱਖਾ ਲੈਂਦੇ ਆ।
ਹਾਂ।
ਨਹੀਂ, ਜਿਹੜੇ ਇਹ ਇਹ ਨਸ਼ਾ ਕਿਹੜਾ ਕਰਦੇ ਹੋ ਤੁਸੀਂ?
ਨਸ਼ੇ ਚਿੱਟਾ ਲਾਉਂਦੇ ਸੀਗੇ ਟੀਕਾ।
ਟੀਕਾ ਲਾਉਂਦੇ ਆ? ਚਿੱਟਾ ਤੁਹਾਨੂੰ ਕਿੱਥੋਂ ਮਿਲਦਾ ਇਹ?
ਔੜ ਤੋਂ ਹੀ।
ਔੜ ਤੋਂ, ਸੈਂਸੀਆਂ ਤੋਂ
ਕਿਹੜੇ ਬੰਦੇ ਤੋਂ ਲੈਂਦੇ ਆ?
ਸੈਂਸੀਆਂ ਸੈਂਸੀਆਂ।
ਸੈਂਸੀ ਤੋਂ ਲੈਂਦੇ ਆ। ਨਸ਼ਾ ਲਿਆਉਂਦੇ ਆ ਤੁਸੀਂ, ਔੜ ਤੋਂ ਲਿਆਉਂਦੇ ਆ, ਉਹ ਉਹ ਤੁਹਾਨੂੰ ਵੀ ਕਿੱਦਾਂ ਕਿੱਦਾਂ ਦਿੰਦੇ ਆ ਤੁਹਾਨੂੰ? ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਸਾਡੀ ਸ਼ਿਕਾਇਤ ਨਾ ਕਰ ਦੇਣ?
ਨਹੀਂ, ਉਹਦਾ
ਹੂੰ।
ਵਿੱਚ ਬਣਾ ਲੈਂਦੇ ਬੰਦੇ ਵੀਡੀਓ, ਓੜ ਵਾਲੇ ਬਣਾਉਂਦੇ ਆ ਜਿਹੜੇ ਉਹ ਕਹਿੰਦੇ ਆ ਨਾ ਵਿਕੇ ਇੱਥੇ।
ਐਸ ਐਚ ਪੈਸੇ ਦਿੱਤੇ ਹੁੰਦੇ ਜੀ ਉਹਨੂੰ ਮੁਲਾਜ਼ਮਾਂ ਨੂੰ।
ਅੱਛਾ, ਮੁਲਾਜ਼ਮਾਂ ਨੂੰ ਨੇ police ਨੂੰ ਪੈਸੇ ਦਿੰਦੇ ਆ?
ਹਾਂਜੀ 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 ਤੇ police ਨੂੰ ਉੱਥੇ ਪੈਸੇ ਔੜ ਚੜ੍ਹਦਾ ਜੀ, ਤਾਂ ਹੀ ਨਹੀਂ ਆਉਂਦੇ ਜੀ ਉਹ, ਨਹੀਂ ਤਾਂ
ਅੱਛਾ।
ਪੈਸੇ ਚੜ੍ਹਦੇ ਆ।
ਆਈ ਵੀ ਜਾਂਦੇ ਆ ਵਿੱਚ, ਤੁਹਾਨੂੰ ਪਤਾ ਹੀ ਹੈ ਜੀ। ਵੀਡੀਓ ਬਣਾਉਂਦੇ ਆ ਮੁੰਡੇ, ਉੱਥੇ ਪਾਉਂਦੇ ਆ, ਉਹ ਉਹਨਾਂ ਕਰਕੇ ਉਹਨਾਂ ਨੂੰ ਜਾਣਾ ਪੈਂਦਾ ਮੁਲਾਜ਼ਮਾਂ ਨੂੰ, ਨਹੀਂ ਤਾਂ ਆਉਂਦੇ ਨਹੀਂ ਥੋੜ੍ਹੇ ਕਿਤੇ।
ਅੱਛਾ, ਠੀਕ ਆ।
ਪਿੰਡ ਬਜੀਦਪੁਰ ਜੋ ਮੇਰਾ ਆਪਣਾ ਗੁਆਂਢੀ ਪਿੰਡ ਹੈ, ਮੈਂ ਉਸ ਦੇ ਬਸ਼ਿੰਦਿਆਂ ਦੀ, ਉਸ ਦੇ ਪਿੰਡ ਦੇ ਕਿਸਾਨਾਂ ਦੀ ਬਹੁਤ ਸ਼ਲਾਘਾ ਕਰਦਾ, ਕਿਉਂਕਿ ਉਹਨਾਂ ਨੇ ਪੂਰਾ ਤਾਣ ਲਾਇਆ, ਪੂਰੀ ਜਾਨ ਲਾਈ, ਪੂਰਾ ਜ਼ੋਰ ਲਾਇਆ, ਲੱਕ ਬੰਨ੍ਹ ਕੇ ਤਿਆਰੀ ਕੀਤੀ ਤਾਂ ਜੋ ਇਹਨਾਂ ਮਾੜੇ ਅਨਸਰਾਂ ਨੂੰ ਫੜਿਆ ਜਾ ਸਕੇ, ਇਹਨਾਂ ਨੂੰ ਲਗਾਮ ਪਾਈ ਜਾ ਸਕੇ। ਔਰ ਇਸ ਗੱਲ ਦੀ ਸ਼ਲਾਘਾ ਹੁਣ ਪੂਰਾ ਇਲਾਕਾ ਵੀ ਕਰ ਰਿਹਾ। ਕਾਰਨ ਇਹੀ ਹੈ ਕਿਉਂਕਿ ਇਹ ਜਿਹੜੇ ਮਾੜੇ ਅਨਸਰ ਆ, ਹੁਣ ਜਦ ਇਹ ਫੜੇ ਜਾਵਣਗੇ ਤਾਂ ਲੋਕ ਜਿਹੜੇ ਆਮ ਲੋਕ ਆ ਅਤੇ ਕਿਸਾਨ ਵੀਰ ਹੈ, ਇਹਨਾਂ ਦੇ ਕਹਿਰ ਤੋਂ ਬਚ ਸਕਣਗੇ। ਪਰ ਨਾਲ ਦੀ ਨਾਲ ਕਿਉਂਕਿ ਉਹਨਾਂ ਨੇ ਕੁਝ ਹੇਠਲੇ ਅਫਸਰਾਂ ਦੀ ਵੀ ਗੱਲ ਕੀਤੀ, ਜਿਵੇਂ ਕੁਲਦੀਪ ਸਿੰਘ ਬਜੀਦਪੁਰ ਹੋਰਾਂ ਨੇ ਗੱਲਬਾਤ ਕੀਤੀ ਹੈ, ਉਸ ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਜਿਹੜੀ ਚਾਂਦੀ ਦੀ ਜੁੱਤੀ ਹੈ ਨਾ, ਉਹ ਦੂਰੋਂ ਦੇਖਣ ਨੂੰ ਬਹੁਤ ਚੰਗੀ ਲੱਗਦੀ ਹੈ ਔਰ ਬਹੁਤ ਲੋਕਾਂ ਦੇ ਮਨ ਦੀ ਤਮੰਨਾ ਵੀ ਹੁੰਦੀ ਹੈ ਕਿ ਚਾਂਦੀ ਦੀ ਜੁੱਤੀ ਅਸੀਂ ਪਹਿਨ ਲਈਏ। ਪਰ ਜਦ ਤੁਸੀਂ ਚਾਂਦੀ ਦੀ ਜੁੱਤੀ ਪਹਿਨਣ ਦੇ ਲਈ ਕਿਸੇ ਹੋਰ ਦੀ ਗੁਲਾਮੀ ਕਰਦੇ ਹੋ, ਆਪਣੀ ਇਮਾਨਦਾਰੀ ਨੂੰ ਛੱਡ ਕੇ, ਵਫਾਦਾਰੀ ਨੂੰ ਛੱਡ ਕੇ, ਤਾਂ ਅਸਲੀ ਜਿਹੜੀ ਲక్ష్ਮੀ ਆ ਉਹ ਰੁੱਸ ਜਾਂਦੀ ਹੈ। ਔਰ ਜਦ ਲక్ష్ਮੀ ਰੁੱਸ ਜਾਵੇ ਤਾਂ ਬੰਦਾ ਅਸਮਾਨ ਤੋਂ ਡਿੱਗ ਕੇ ਖਜੂਰ 'ਚ ਅਟਕ ਜਾਂਦਾ ਹੈ ਔਰ ਫਿਰ ਉਹਨੂੰ ਖਜੂਰ 'ਚੋਂ ਅਟਕੇ ਉਹਨੂੰ ਕੋਈ ਬਾਹਰ ਨਹੀਂ ਕੱਢਦਾ। ਇਸ ਕਰਕੇ ਗੱਲ ਸਿਰਫ ਇੰਨੀ ਹੈ ਕਿ ਆਪਣੇ ਕੰਮ ਨਾਲ ਔਰ ਇਨਸਾਨੀਅਤ ਦੇ ਨਾਲ ਵਫਾਦਾਰੀ ਹੋਣੀ ਬਹੁਤ ਜ਼ਰੂਰੀ। ਸਾਥੀਓ, ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਕੁਲਦੀਪ ਸਿੰਘ ਬਜੀਦਪੁਰ ਅਤੇ ਉਹਨਾਂ ਦੇ ਸਾਥੀ ਐਸਐਸਪੀ ਸਾਹਿਬ ਨੂੰ ਅੱਜ ਮਿਲੇ ਸਨ। ਐਸਐਸਪੀ ਸਾਹਿਬ ਨੇ ਇਸ ਮਾਮਲੇ ਨੂੰ ਕਾਫੀ ਗੰਭੀਰਤਾ ਨਾਲ ਲਿਆ ਤੇ ਅਫਸਰਾਂ ਨੂੰ ਸਖਤ ਹਦਾਇਤਾਂ ਦਿੱਤੀਆਂ। ਇਸ ਪੂਰੇ ਵਾਕਿਏ ਨੂੰ ਲੈ ਕੇ ਸਾਡੀ ਦੋ ਵਾਰ ਐਸਐਚਓ ਰਾਹੋਂ ਨਾਲ ਗੱਲਬਾਤ ਹੋਈ, ਪਰ ਵਰਜਨ ਪ੍ਰਾਪਤ ਨਹੀਂ ਕਰ ਸਕੇ। ਫਿਲਹਾਲ ਜਾਣਕਾਰੀ ਇਹੀ ਹੈ ਕਿ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਅਤੇ ਭਗੌੜੇ ਚੋਰਾਂ ਨੂੰ ਫੜਨ ਲਈ police ਥਾਂ ਥਾਂ ਤੇ ਛਾਪੇਮਾਰੀ ਕਰ ਰਹੀ ਹੈ।